ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ ਕਿ ਛੋਟੀ ਛੋਟੀ ਗੱਲ ਨੂੰ ਬੱਚੇ ਜਿਹੜੇ ਨੇ ਸਹਿਣ ਨਹੀਂ ਕਰ ਸਕਦੇ, ਤਾਂ ਉਹ ਆਪਣੇ ਬਾਅਦ ਵਿੱਚ ਮਾਪਿਆਂ ਤੱਕ ਗੱਲਾਂ ਪਹੁੰਚਾ ਦਿੰਦੇ ਨੇ, ਜੋ ਕਿ ਬਾਅਦ ਦੇ ਵਿੱਚ ਰੰਜਿਸ਼ ਦਾ ਜਿਹੜਾ ਕਾਰਨ ਬਣਦੇ ਨੇ। ਅਜਿਹਾ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵੈਨ ਦੇ ਵਿੱਚ ਪਹਿਲਾਂ ਉਹ ਜਿਹੜੀ ਬੱਚੀ ਸੀ ਉਹ ਸਕੂਲ ਵੈਨ 'ਚ ਜਾਂਦੀ ਸੀ, ਤਾਂ ਉਹ ਸਕੂਲ ਵੈਨ ਦੇ ਬੱਚਿਆਂ ਦੇ ਨਾਲ ਉਹਦਾ ਲੜਾਈ ਝਗੜਾ ਹੁੰਦਾ ਸੀ, ਜਿਸ ਕਾਰਨ ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਉਸ ਬੱਚੀ ਨੂੰ ਸਕੂਲ ਵੈਨ ਤੋਂ ਹਟਾ ਦਿੱਤਾ। ਜਿਸ ਤੋਂ ਬਾਅਦ ਰੋਸ ਦੇ ਵਿੱਚ ਆਏ ਪੇਰੈਂਟਸ ਨੇ ਕੀ ਕੀਤਾ ਕਿ ਜਦੋਂ ਸਕੂਲ ਵੈਨ ਮਾਡਲ ਟਾਊਨ ਬਠਿੰਡਾ 'ਚ ਪਹੁੰਚਦੀ ਹੈ, ਬੱਚਿਆਂ ਨੂੰ ਉਤਾਰਨ ਵਾਸਤੇ ਪਹੁੰਚਦੀ ਹੈ, ਤਾਂ ਉੱਥੇ ਮਾਪੇ ਜਿਹੜੇ ਨੇ, ਉਸ ਲੜਕੀ ਦੇ ਮਾਪੇ ਤੋਂ ਲੜਕੀ ਤੇ ਲੜਕੀ ਦੇ ਮਾਪੇ ਜਿਹੜੇ ਨੇ ਕੁਝ ਗੁੰਡਿਆਂ ਨੂੰ, ਜਾਣੀ ਕਿ ਕੁਝ ਮੁੰਡਿਆਂ ਨੂੰ ਬੁਲਾ ਲੈਂਦੇ ਨੇ, ਤਾਂ ਉਹ ਫਿਰ ਸਕੂਲ ਵੈਨ ਤੇ ਹਮਲਾ ਕਰਵਾ ਦਿੰਦੇ ਨੇ। ਦੱਸਦੇ ਕਿ ਜਿਹੜਾ ਸਕੂਲ ਵੈਨ ਤੇ ਹਮਲਾ ਕੀਤਾ ਗਿਆ, ਕੜਿਆਂ ਦੇ ਨਾਲ ਸਕੂਲ ਵੈਨ ਦੇ ਜਿਹੜੇ ਨੇ ਸ਼ੀਸ਼ੇ ਤੋੜੇ ਗਏ ਨੇ, ਜਿਸ ਦੇ ਵਿੱਚ ਵੱਡਾ ਜਿਹੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਸਕੂਲ ਵੈਨ ਦੇ ਸ਼ੀਸ਼ੇ ਤੋੜੇ ਗਏ ਨੇ, ਵਿੱਚ ਸਕੂਲੀ ਬੱਚੇ ਬੈਠੇ ਸੀ ਜੋ ਕਾਫੀ ਛੋਟੀ ਉਮਰ ਦੇ ਵੀ ਸੀ ਤੇ ਵੱਡੀ ਉਮਰ ਦੇ ਬੱਚੇ ਵੀ ਸੀ। ਤਾਂ ਜਿਸ ਤੋਂ ਬਾਅਦ ਸਕੂਲ ਵੈਨ ਦੇ ਡਰਾਈਵਰ ਦੇ ਨਾਲ ਵੀ ਥੋੜੀ ਜਿਹੀ ਬਹਿਸਬਾਜ਼ੀ ਹੋਈ ਹੈ, ਤਾਂ ਫਿਰ ਡਰਾਈਵਰ ਨੇ ਸਕੂਲ ਪ੍ਰਿੰਸੀਪਲ ਨੂੰ ਫੋਨ ਕੀਤਾ, ਤਾਂ ਪ੍ਰਿੰਸੀਪਲ ਨੇ ਜਿਹੜਾ ਮਾਮਲਾ ਹੈ ਸਿਵਲ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਕਰਵਾਇਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਜਰਾ ਤੁਸੀਂ ਵੀ ਸੁਣੋ ਕੀ ਕਹਿਣਾ ਸਕੂਲ ਪ੍ਰਿੰਸੀਪਲ ਦਾ।
ਬੱਚੇ ਸਾਡੇ ਪਤਾ ਨਹੀਂ ਕਿੱਧਰ ਮਾੜਾ।
ਕਾ- ਕਾਰਨਾਂ ਦਾ ਕੀ ਕੀ ਕੁਝ ਪਤਾ ਲੱਗਿਆ?
ਕੁਛ ਨਹੀਂ ਕਾਰਨਾ, ਜਿੱਥੋਂ ਤੱਕ ਇਹ ਪਤਾ ਲੱਗਿਆ ਹੈ ਕਿ ਇਹ ਬੱਚੀ ਨੂੰ ਜਿਹੜੀ ਹੈਗੀ ਸਾਡੇ ਸਕੂਲ ਦੀ ਸੀਗੀ ਇਸ਼ੂ, ਠੀਕ ਹੈ। ਉਹਨਾਂ ਨੇ ਬੱਸ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਕੋਲੇ ਬੱਸ ਦੇ ਜਿਹੜੇ ਚਾਲਕ ਹੈ ਤੇ ਸਹਿ ਚਾਲਕ ਸਾਡੀ ਲੇਡੀ ਅਟੈਂਡੈਂਟ, ਉਹਨਾਂ ਨਾਲ ਗਾਲੀ ਗਲੋਚ ਕੀਤੀ ਤੇ ਸ਼ੀਸ਼ੇ ਭੰਨੇ ਸੀ। ਬਸ ਇੰਨੀ ਕੁ ਮੈਨੂੰ ਖਬਰ ਆਈ ਹੈ ਤੇ ਮੈਂ ਤਾਂ ਕਰਕੇ।
ਦੱਸਿਆ ਜਾ ਰਿਹਾ ਹੈ ਬੱਸ ਤੋਂ ਇੱਕ ਸਟੂਡੈਂਟ ਹਟਾਇਆ ਗਿਆ, ਉਸ ਦੀ ਖੁੰਦਕ।
ਨਹੀਂ ਨਹੀਂ, ਬੱਸ ਦੇ ਵਿੱਚੋਂ ਦੇਖੋ ਪਤਾ ਕੀ ਹੁੰਦਾ ਕਿ ਜੇ ਕਿਸੇ ਦੀ ਅ, ਸਮੱਸਿਆ ਆਉਂਦੀ ਹੈ ਤਾਂ ਅਸੀਂ ਉਸ ਬੱਚੇ ਨੂੰ ਪਿੱਛੇ ਜੇ ਪੰਦਰਾਂ ਤੱਕ ਮਤਲਬ ਉਹਦੀ ਅਸੀਂ ਹਟਾਤਾ ਸੀ, ਉਹਦੇ ਪੈਸੇ ਵਾਪਸ ਕਰਤੇ ਸੀ, ਕਿਉਂਕਿ ਕਈ ਸ਼ਿਕਾਇਤਾਂ ਆਈਆਂ ਸੀ ਬੱਸ ਅਟੈਂਡੈਂਟ ਵੱਲੋਂ ਵੀ। ਇਹ ਮੈਨੂੰ ਵਰਬਲ ਮੈਂ ਇੱਕ ਦੋ ਵਾਰ ਚੈਕਿੰਗ ਵੇਲੇ ਵੀ ਇਹ ਪਾਇਆ ਕਿ ਉਹ ਬੱਚਾ ਕਹਿਣ ਤੋਂ ਬਾਹਰ ਸੀਗਾ। ਤੇ ਜਦੋਂ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਸਰਕਾਰੀ ਅ, ਬੱਸਾਂ ਦੀ ਜਿਹੜੀ ਸਹੂਲਤ ਮਿਲੀ ਹੈ, ਜੇ ਕਿਤੇ ਸਾਡੀ ਕਿਤੇ ਮਤਲਬ ਇਹੀ ਹੁੰਦੀ ਹੈ ਸਾਨੂੰ ਕਿ ਕਿਤੇ ਬੱਚੇ ਦਾ ਕੋਈ ਹਾਦਸਾ ਹੋ ਗਿਆ ਤਾਂ ਉਹ ਸਾਰਾ ਹੀ ਸਵਾਲੀਆ ਚਿੰਨ੍ਹ ਤੇ ਆ ਜਾਂਦਾ। ਤਾਂ ਕਰਕੇ ਅਸੀਂ ਇਹੀ ਮੁਨਾਸਿਬ ਸਮਝਿਆ ਕਿ ਉਹ ਆਪਦੇ ਓਨ ਅਰੇਂਜਮੈਂਟ ਤੇ ਆ ਜੇ। ਉਹਨੂੰ ਕਹਿਤਾ ਸੀਗਾ। ਉਹ ਨਾ ਤਾਂ ਮੇਰੇ ਕੋਲੇ ਕੋਈ ਪੇਰੈਂਟਸ ਆਇਆ, ਅਹ ਉਹਦੇ ਪੈਸੇ ਵੀ ਅਸੀਂ ਪੂਰੇ ਮਹੀਨੇ ਦੇ ਵੀ ਨਹੀਂ ਲਏ, ਵਾਪਸ ਕਰਤੀ ਸੀ।
ਅੱਛਾ।
ਕੈਸ਼ ਪੇਮੈਂਟ ਮੈਂ ਆਪ ਵਾਪਸ ਕੀਤੀ ਉਹਨਾਂ ਨੂੰ, ਠੀਕ ਹੈ। ਨਾ ਹੀ ਪੇਰੈਂਟਸ ਵੱਲੋਂ ਆ ਕੇ ਮੈਨੂੰ ਕੋਈ ਮੇਰੇ ਨਾਲ ਕੋਈ ਵਾਰਤਾਲਾਪ ਕੀਤਾ ਗਿਆ ਪਿਛਲੇ ਅੱਠ ਦਸ ਦਿਨਾਂ ਤੋਂ ਕਿ ਸਾਡੀ ਬੱਚੀ ਨੂੰ ਕਿਉਂ ਹਟਾਇਆ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਪੇਰੈਂਟਸ ਨੂੰ ਵਾਰਨਿੰਗ ਦਿੱਤੀ ਸੀ ਕਿ ਜੇ ਬੱਚੀ ਨਹੀਂ ਸੁਧਰਦੀ, ਠੀਕ ਹੈ, ਫਿਰ ਅਸੀਂ ਇਹਨਾਂ ਨੂੰ ਬੱਸ ਦੀ ਸੁ-
ਤੁਸੀਂ ਹੁਣ ਦਰਖਾਸਤ ਦਿੱਤੀ ਹੈ ਇਸ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਇਸ ਹਾਂਜੀ, ਬਸ ਜਿਹਦੇ ਵੀ ਜਿਹਦੀ ਵੀ ਗਲਤੀ ਹੋਊਗੀ, ਜੇ ਸਾਡੀ ਦੇਖੋ ਬੱਸ ਵਾਲਿਆਂ ਦੀ ਗਲਤੀ ਹੋਵੇ ਤਾਂ ਵੀ ਸਾਡੇ ਬੱਚੇ ਹੈ ਕਿ ਉਹਨਾਂ ਦੀ ਸੁਰੱਖਿਆ ਮਾਇਨੇ ਰੱਖਦੀ ਹੈ। ਜੇ ਉਹਨਾਂ ਦੀ ਗਲਤੀ ਹੈ ਤਾਂ ਜੋ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ।
ਤੁਸੀਂ ਪ੍ਰਿੰਸੀਪਲ ਹੋ ਸਕੂਲ ਦੇ? ਕੀ ਨਾਮ ਕੀ ਹੈ ਤੁਹਾਡਾ?
ਹਾਂਜੀ, ਪ੍ਰਿੰਸੀਪਲ ਕੁਲਵਿੰਦਰ ਸਿੰਘ।
ਪਤਾ ਸਰ ਸਾਡੇ ਅੰਦਰ ਆ ਪ੍ਰਿੰਸੀਪਲ ਸਰ।
ਹਾਂ,
ਮੈਨੂੰ ਫੋਨ ਆਇਆ ਸੀ ਉਹਨਾਂ ਦਾ ਵੀ ਇੱਥੇ ਪਹੁੰਚੋ, ਮੈਂ ਇੱਥੇ ਆਇਆ, ਬਸ ਬੱਚਿਆਂ ਕੋਲ ਖੜਾ ਜੀ ਮੈਂ ਇਸ ਟਾਈਮ।
ਕੋਈ ਕਾਰਨਾਂ ਦਾ ਕੁਝ ਨਹੀਂ ਪਤਾ?
ਹਾਂ, ਨਹੀਂ, ਪ੍ਰੋਪਰ ਕਾਰਨ ਨਹੀਂ ਪਤਾ। ਇਹ ਪਤਾ ਜੀ ਕਿ ਸ਼ੀਸ਼ੇ ਭੰਨੇ ਗਏ ਕਿਸੇ ਦੁਆਰਾ ਤੇ ਮੈਂ ਬੱਚਿਆਂ ਲਈ ਇੱਥੇ ਪਹੁੰਚਿਆ ਹੋਇਆ ਤਾਂ ਜੀ।
ਕਿੱਥੇ ਭੰਨੇ, ਕਿੱਥੇ ਗਏ?
ਇਹ ਸਰ ਟੀ ਪੁਆਇੰਟ ਤੇ ਕਹਿ ਰਹੇ ਆ ਜੀ, ਉਹ ਮਾਡਲ ਟਾਊਨ ਵਾਲੇ ਗੁਰਦੁਆਰਾ ਸਾਹਿਬ ਕੋਲ। ਪ੍ਰੋਪਰ ਸਾਨੂੰ ਇਹ ਇਨਫੋਰਮੇਸ਼ਨ ਨਹੀਂ।
ਕਿੰਨਾ ਵੱਲੋਂ ਭੰਨੇ ਗਏ ਇਹ ਵੀ ਪਤਾ ਨਹੀਂ?
ਨਹੀਂ ਸਰ, ਨਹੀਂ ਪਤਾ ਜੀ। ਮੈਂ ਫੋਨ ਆਇਆ, ਨਾਲ ਦੀ ਨਾਲ ਇੱਥੇ ਪਹੁੰਚਿਆ, ਕੋਈ ਬੱਚਿਆਂ ਲਈ ਆਇਆ ਮੈਂ, ਬੱਚਿਆਂ ਦੇ ਪੇਰੈਂਟਸ ਨਾਲ ਗੱਲ ਕਰਨ ਲਈ ਕਿ ਫੋਨ ਤੇ ਵੀ ਬੱਚੇ ਲੇਟ ਨਾ ਹੋਣ ਘਰੋਂ।
ਤੁਸੀਂ ਟੀਚਰ ਹੋ?
ਹਾਂਜੀ, ਟੀਚਰ ਹੈ ਜੀ।
ਕਿਹੜੇ ਸਕੂਲ ਦੇ?
ਗਰਲ ਸਕੂਲ ਮਾਲ ਰੋਡ ਸਰ।
ਅੱਛਾ, ਤੇ ਜੇ ਮੰਨ ਲਓ ਕਿਸੇ ਬੱਚੇ ਦੇ ਕੁਝ ਲੱਗ ਜਾਂਦੇ, ਸ਼ੀਸ਼ੇ ਭੰਨੇ ਹੋਏ ਹੈਗੇ?
ਸਰ, ਤਾਂ ਹੀ ਅਸੀਂ ਦੇਖਣ ਆਏ ਜੀ, ਇਹੀ ਤਾਂ ਦੇਖਣ ਆਏ ਵੀ ਬੱਚੇ ਦੇ ਚੋਟ ਤਾਂ ਨਹੀਂ ਲੱਗੀ, ਪਰ ਕਿਸੇ ਬੱਚੇ ਦੇ ਕੋਈ ਚੋਟ ਨਹੀਂ ਆਈ ਜੀ, ਅਸੀਂ ਦੇਖ ਲਿਆ ਸੀਗਾ।
ਕਿੰਨੇ ਕੁ ਬੱਚੇ ਸੀ ਇਸ ਬੱ- ਸਕੂਲ?
ਅਹ ਸਰ, ਬੱਚਾ ਪ੍ਰੋਪਰ ਪੰਜਾਹ ਤੋਂ ਸੱਠ ਬੱਚੇ ਹੁੰਦੇ ਜੀ ਪ੍ਰੋਪਰ। ਇਸ ਬੱਸ ਦੇ ਰੂਟ ਤੇ ਦੇਖਣਾ ਪਊਗਾ ਜਿਹਨਾਂ ਕੋਲ ਹੈ।
ਕਿਹੜੇ ਸਕੂਲ ਦੇ ਬੱਚੇ?
ਇਹ sir government girl school ਮਾਲ ਰੋਡ।
ਅੱਛਾ, ਤੇ ਹੈ ਬਠਿੰਡੇ ਦੇ ਕਿ ਪਿੰਡਾਂ ਪੁੰਡਾਂ?
ਹਾਂਜੀ ਸਰ, ਬਠਿੰਡਾ ਦੇ ਜੀ।
ਜੋ ਵੀ ਕੀਤਾ ਗਲਤ ਕੀਤਾ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸਿਮਰਨ ਕੌਰ ਹੈ। ਮੈਂ ਪਲੱਸ ਟੂ ਕਲਾਸ ਦੀ ਵਿਦਿਆਰਥਣ ਹਾਂ।
ਕਿਹੜੇ ਸਕੂਲ ਦੇ?
ਮੈਂ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਦੀ ਸਕੂਲ 'ਚ ਪੜ੍ਹਦੀ ਹਾਂ। ਸਾਡੇ ਪ੍ਰਿੰਸੀਪਲ ਨੇ ਬਹੁਤ ਸਾਡੇ ਲਈ ਕੀਤਾ ਹੈ ਨਾ, ਵੀ ਉਹਨਾਂ ਨੇ ਇੰਨਾ ਵਧੀਆ ਕਰਕੇ ਸਾਡੇ ਲਈ ਵੈਨਾਂ ਪ੍ਰੋਵਾਈਡ ਕੀਤੀਆਂ ਅਤੇ ਸਾਡਾ ਫਰਜ਼ ਨਹੀਂ ਬਣਦਾ ਸੀ ਇਹ ਕੁਛ ਕਰ ਰਹੇ ਆ, ਹੈ ਨਾ। ਅਤੇ ਹੁਣ ਵਿੱਚ ਇੰਨੇ ਬੱਚੇ ਆ, ਛੋਟੇ ਵੀ ਨੇ ਅਤੇ ਵੱਡੇ ਵੀ ਨੇ, ਫਿਰ ਵੀ ਘਬਰਾ ਹਰ ਬੱਚਾ ਜਾਂਦਾ, ਤੁਸੀਂ ਵੀ ਜਾਣਦੇ ਹੋ ਹੈ ਨਾ, ਵੀ ਤੁਹਾਨੂੰ ਜਿਹੜੀ ਸਹੂਲਤ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੁੱਕੋ, ਆਏਂ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਇਹ ਕੁਛ ਕਰਦੇ ਹੋ ਵੀ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ।
ਕੀ ਹੋਇਆ ਕੀ ਅੱਜ?
ਉਹਨਾਂ ਨੇ ਜੇ ਇੱਕ ਬੱਚਾ ਸੀ ਜੀ, ਉਹਨਾਂ ਨੇ ਮਿਸਬੀਹੇਵ ਕਰਦੇ ਸੀ ਉਹ ਬੱਚਾ ਸਕੂਲ ਦੇ ਵਿੱਚ। ਸਰ ਨੇ ਉਹਨਾਂ ਨੂੰ ਇਕੱਲਾ ਵੈਨ ਤੋਂ ਹਟਾਇਆ ਕਿਉਂਕਿ ਫਿਰ ਉਹ ਬਾਕੀ ਬੱਚਿਆਂ ਨੂੰ ਵੀ ਖਰਾਬ ਕਰਦੇ ਆ। ਇਹਦੇ ਵਿੱਚ ਸਰ ਨੇ ਵਧੀਆ ਹੀ ਕੀਤਾ ਤੇ ਹੁਣ ਉਹ ਸਾਡਾ ਕੋਈ ਗਲਤੀ ਨਹੀਂ ਹੈ, ਸਾਡੀ ਵੈਨ ਆ ਰਹੀ ਹੈ, ਇੱਕ ਸਟੋਪ ਤੇ ਬੱਚੇ ਨੂੰ ਲਾਇਆ ਤੇ ਦੂਜਾ ਬੱਚਾ ਜਦੋਂ ਆ ਕੇ, ਸਾਨੂੰ ਕੋਈ ਪਤਾ ਨਹੀਂ, ਉਹ ਕਹਿੰਦਾ ਵੀ ਬਾਹਰ ਬੁਲਾਓ ਦੀਦੀ ਨੂੰ, ਤੇ ਉੱਤੋਂ ਉਹ ਕਹਿੰਦਾ ਵੀ ਮੈਂ ਦੰਦ ਤੋੜੂੰਗਾ ਦੀਦੀ ਨੂੰ, ਕਹਿੰਦਾ ਵੀ ਮੈਂ ਤੇਰੇ ਦੰਦ ਤੋੜੂ, ਤੂੰ ਮੈਨੂੰ ਵੈਨ ਤੋਂ ਹਟਾਇਆ, ਵੀ ਬੱਚੇ ਨੇ ਤਾਂ ਨਹੀਂ ਹਟਾਇਆ ਨਾ। ਤੇ ਫਿਰ ਉਹਨਾਂ ਨੇ ਆ ਕੇ ਸਾਰੇ ਸ਼ੀਸ਼ੇ ਸ਼ੂਸ਼ੇ ਭੰਨੇ ਤੇ ਜੋ ਵੀ ਹੋਇਆ ਨਾ ਗਲਤ ਹੋਇਆ।
ਕੀ ਕਿਹੜੀ ਕਲਾਸ ਦਾ ਸਟੂਡੈਂਟ ਹੈ, ਕੀ ਨਾਮ ਹੈ ਉਹਦਾ?
ਸਰ, ਮੈਨੂੰ ਇੰਨਾ ਨਹੀਂ ਪਤਾ, ਬਸ ਇੰਨਾ ਪਤਾ ਵੀ ਵੈਨ 'ਚ ਸਾਡੀ ਜਾਂਦੀ ਸੀ।
ਕਿਹੜੇ ਕਿਹੜੇ ਸਕੂਲ ਦਾ?
ਹਾਂਜੀ।
ਸਕੂਲ ਦਾ ਕਿਹੜੇ ਦਾ ਹੈ ਸਟੂਡੈਂਟ ਜਿਹਨੇ ਕਰਵਾਇਆ?
ਜੀ, ਉਹ ਸਾਡੇ ਆਪਦੇ ਸਕੂਲ ਦਾ ਹੀ ਸਟੂਡੈਂਟ ਹੈ।
ਅੱਛਾ, ਤੇ ਕੋਈ ਮੁੰਡੇ ਮੰਡੇ ਕਾਫੀ ਸੀ ਉਹਦੇ ਨਾਲ?
ਹਾਂਜੀ। ਪੇਰੈਂਟਸ ਸੀ ਜੀ ਉਹਦੇ ਸਾਰੇ।
ਤੇਰਾ ਕਿਸ ਕਿਸ ਨਾਲ ਸ਼ੀਸ਼ਾ ਭੰਨਿਆ ਗਿਆ?
ਹਾਂਜੀ। ਕੜੇ ਨਾਲ।
ਕੜੇ ਨਾਲ?
ਹਾਂਜੀ।
ਸੱਟਾ ਸੁੱਟਾ ਤਾਂ ਨਹੀਂ ਲੱਗਿਆ?
ਜੀ, ਥੋੜ੍ਹੀਆਂ ਬਹੁਤੀਆਂ ਲੱਗੀਆਂ, ਦੀ ਦੇ ਲੱਗੀਆਂ, ਥੋੜ੍ਹੀਆਂ ਦੀ ਸੀ ਨਾਲ ਤੇ ਬੱਚਿਆਂ ਦੇ ਇੱਕ ਅੱਧੇ ਦੇ ਲੱਗੀ।
ਅੱਛਾ, ਕਿੱਥੇ ਭੰਨੇ ਕਿੱਥੇ ਸੀ ਇਹ? ਕਿਹੜੇ ਕਿਹੜੇ ਏਰੀਏ 'ਚ?
ਮਾਡਲ ਟਾਊਨ ਸੀ ਜੀ।
ਮਾਲਟਾ।
ਹਾਂਜੀ।
ਹੁਣ ਕੀ ਹੋਇਆ ਕਿ ਇੱਥੋਂ ਕਿਸਨੇ ਕੀ ਕਿਹਾ?
ਪਤਾ ਨਹੀਂ ਜੀ, ਦੀ ਦਿੱਤੇ ਸਰ ਅੰਦਰ ਨੇ। ਹਾਂਜੀ।
ਬਈ ਖੁੰਦਕ ਮਾਰੇ ਉਹਨੇ ਸਟੂਡੈਂਟ ਨੇ ਇਹ ਕੀਤਾ?
ਕੁਛ ਨਹੀਂ ਕਹਿ ਸਕਦੇ ਜੀ, ਹੁਣ ਇਹ ਤਾਂ ਉਹਨਾਂ ਨੂੰ ਪਤਾ ਹੈ ਨਾ ਕੀ ਕਰਨਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਹਾਂ।
ਪੀਪੀ ਵਾਲੇ ਦੇ ਰਹਿਣ ਵਾਲੇ।
ਅੱਛਾ।
ਮੇਰੀ ਬੇਟੀ ਹੈ, ਸਕੂਲ ਦੇ ਵਿੱਚ ਬੱਸ ਰਾਹੀਂ ਆ ਰਹੇ ਜੀ।
ਤੇ ਰਸਤੇ 'ਚ ਮੈਨੂੰ ਤਾਂ ਫੋਨ ਗਿਆ ਗੁੜੀਆ ਦਾ ਵੀ ਐਂ ਕਰਕੇ ਜਿਹੜੀ ਵੀ ਆਹ ਗੱਲ ਹੋ ਗਈ ਵੀ ਉਹਨਾਂ ਨੇ ਕਿਸੇ ਨੇ ਪਥਰਾਅ ਕਰਿਆ ਗਾ ਵੀ ਕੁੜੀ ਦੇ ਪੇਰੈਂਟਸ ਨੇ ਨਾਲ ਮਿਲ ਕੇ ਕੁੜੀ ਦੇ, ਤੇ ਉਸ ਬਾਬਤ ਅਸੀਂ ਆਏ ਹਾਂ ਇੱਥੇ। ਸਾਨੂੰ ਪ- ਦੱਸਿਆ ਵੀ ਥਾਣਾ ਸਿਵਲ ਲਾਈਨ 'ਚ ਵੀ ਅਸੀਂ ਹੈਗੇ ਆ। ਮੈਂ ਕਿਹਾ ਚਲੋ ਆ ਜਾਂਦੇ ਹਾਂ ਇੱਥੇ।
ਭਾਜੀ, ਕੀ ਲੱਗਦਾ ਕੀ ਹੈ, ਸਟੂਡੈਂਟ ਨੂੰ ਹਟਾਇਆ ਗਿਆ ਹੈ, ਇੰਨੀ ਗੱਲ ਪਿੱਛੇ ਉਹਨੇ ਸ਼ੀਸ਼ੇ ਭੰਨਤੇ ਬੱਸ ਦੇ, ਜੇ ਕਿਸੇ ਬੱਚੇ ਦੇ ਕਿਸੇ ਸ਼ੀਸ਼ਾ ਵੱਜ ਜਾਂਦਾ?
ਬਿਲਕੁਲ ਗਲਤ ਗਲਤ ਗੱਲ ਹੈ ਜੀ, ਬਿਲਕੁਲ। ਉਹ ਤੇ ਠੀਕ ਹੈ, ਪੇਰੈਂਟਸ ਨੂੰ ਮਗਰ ਨਹੀਂ ਆਉਣਾ ਚਾਹੀਦਾ ਬੱਚੇ ਦੇ ਇਸ ਕੰਮ, ਇਹ ਹਰਕਤ ਦੇ, ਕਿਉਂਕਿ ਸਾਰੇ ਬੱਚੇ ਆ ਜਿਹੜੇ ਸਾਰਿਆਂ ਦੇ ਬਰਾਬਰੀ ਹੈ। ਕੋਈ ਇਹ ਤਾਂ ਹੈ ਨਹੀਂ ਵੀ ਇਕੱਲੀ ਉਹਨਾਂ ਦੀ ਲੜਕੀ ਹੈ, ਹੋਰ ਵੀ ਦੇਖੋ ਕਿੰਨੀਆਂ ਲੜਕੀਆਂ ਬੈਠੀਆਂ ਬੱਸ ਦੇ ਵਿੱਚ, ਕਿਸੇ ਦੇ ਵੀ ਵੱਜ ਸਕਦੀ ਸੀ। ਇਹ ਚੀਜ਼ ਗਲਤ ਹੈ ਜੀ, ਆਪਾਂ ਇਸ ਨੂੰ ਸਹੀ ਨਹੀਂ ਮੰਨਦੇ। ਗਲਤ ਤਾਂ ਗਲਤੀ ਹੋਊਗੀ।
ਸਿਰਫ ਪ੍ਰਿੰਸੀਪਲ ਵੱਲੋਂ ਜਾਂ ਮਾਸਟਰ ਵੱਲੋਂ ਹਟਾਇਆ ਗਿਆ ਸੀ ਉਹਨੂੰ ਬੱਸ ਤੋਂ।
ਹਾਂਜੀ।
ਤੇ ਅੱਜ ਕੱਲ੍ਹ ਬੱਚਿਆਂ ਵਿੱਚ ਜਿਵੇਂ ਇੰਨੀ ਖੁੰਦਕ, ਜੇ ਗੁੱਸੇ ਦੀ ਗੱਲ ਕੀਤੀ ਜਾਵੇ, ਸਹਿਣਸ਼ੀਲਤਾ ਨਹੀਂ ਰਹੀ, ਤਾਂ ਇੰਨਾ ਵੱਡਾ ਕਦਮ ਚੱਕਿਆ, ਨਾਲ ਮਾਪੇ ਨੇ ਵੀ ਚੱਕਿਆ, ਕਿਸ ਤਰ੍ਹਾਂ ਦੇਖਦੇ ਹੋ?
ਗਲਤ ਹੈ ਜੀ ਬਿਲਕੁਲ। ਦੇਖੋ, ਮਾਂ ਪਿਓ ਜਿਹੜੇ ਮਾਂ ਬਾਪ ਹੈ, ਬੱਚਿਆਂ ਨੂੰ ਜੇ ਆਪਾਂ ਸਹੀ ਸਿਖਾਵਾਂਗੇ ਕੁਛ ਤਾਂ ਉਹ ਫੇਰ ਹੀ ਸਹੀ ਪਾਸੇ ਰਸਤੇ ਜਾਣਗੇ। ਜੇ ਅੱਜ ਆਪਾਂ ਨੂੰ ਉਹਨਾਂ ਨੂੰ ਗਲਤ ਰਸਤੇ ਲੈ ਕੇ ਜਾਂਦੇ ਤਾਂ ਉਹ ਗਲਤ ਜਾਣਗੇ, ਇਹ ਨਹੀਂ ਰੁਕਦੇ।
ਬੱਚੇ ਠੀਕ ਨੇ?
ਨਹੀਂ ਸਹੀ, ਗਲਤ ਇਹ।
ਨਹੀਂ, ਬੱਚੇ ਠੀਕ ਨੇ ਅੰਦਰ ਬੱਸ?
ਬੱਚੇ ਬਿਲਕੁਲ ਠੀਕ ਹੈ ਫਿਲਹਾਲ, ਚਲੋ ਕੋਈ ਪ੍ਰੋਬਲਮ ਨਹੀਂ, ਮਾੜਾ ਮੋਟਾ ਇੱਕ ਅੱਧੀ ਲੜਕੀ ਦੇ ਵੱਜੀ ਆ।
ਸਕੂਲ ਦੇ ਅਧਿਕਾਰੀ ਆਏ ਨੇ?
ਹਾਂਜੀ, ਆਏ ਆ, ਪਹੁੰਚੇ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਵੀ ਤੇ ਸਕੂਲ ਦਾ ਵੀ, ਜਿਹੜੇ ਮੌਕੇ ਤੇ ਇਹਨਾਂ ਨੇ ਆ ਕੇ ਕਦਮ ਚੱਕਿਆ, ਬਿਲਕੁਲ ਸਹੀ ਹੈ।
ਹਾਂਜੀ ਸਰ, ਇੱਕ ਬੱਸ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਆਇਆ, ਕੀ ਕੀ ਸਾਰੀ ਗੱਲਬਾਤ ਆ?
ਹਾਂਜੀ, ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਅ, ਜਿਹੜਾ ਸਕੂਲ ਹੈ ਜੀ ਮਾਲ ਰੋਡ ਤੇ ਸਥਿਤ ਆ।
ਜੀ।
ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇੱਕ ਕੰਪਲੇਂਟ ਮੂਵ ਕੀਤੀ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਨ ਤੋਂ ਹਟਾ ਹਟਾਇਆ ਸੀਗਾ, ਉਹ ਮਿਸਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ, ਤਾਂ ਜਿਹੜੇ ਕੰਸਰਨ ਸਟਾਫ ਸੀਗਾ। ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਅ, ਮਤਲਬ ਕਿ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਵੈਨ ਦਾ ਗਲਾਸ ਸੀਗਾ, ਉਹਨੂੰ ਵੀ ਤੋੜਿਆ। ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ, ਜੋ ਅਕੋਰਡਿੰਗ ਟੂ ਲਾਅ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਸਰ, ਬੱਸ 'ਚ ਬੱਚੇ ਵੀ ਸੀਗੇ?
ਹਾਂ, ਬੱਸ 'ਚ ਕੁਝ ਬੱਚੇ ਵੀ ਸਵਾਰ ਸੀਗੇ ਜੀ।
ਸੱਟ ਸੁੱਟ ਸਰ ਕੋਈ ਆਈ?
ਨਹੀਂ, ਕਿਸੇ ਦੇ ਇੰਜਰੀ ਨਹੀਂ ਹੋਈ। ਉਹਨਾਂ ਲੜਕੀ ਦੇ ਥੋੜੀ ਜਿਹੀ ਸੱਟ ਦੱਸ ਰਹੇ ਜਿਨ੍ਹਾਂ ਨੇ ਸ਼ੀਸ਼ਾ ਤੋੜਿਆ ਸੀਗਾ, ਬਾਕੀ ਸਾਰੇ ਸੇਫ ਐਂਡ ਸਾਊਂਡ।
ਕਾਰਨ ਕੀ ਹੈ ਸਰ ਇਹਦੇ ਵਿੱਚ?
ਉਹ ਬੇਸਿਕਲੀ ਕਾਰਨ ਤਾਂ ਉਹੀ ਹੈ ਜਿਹੜਾ ਉਹਨਾਂ ਦੇ ਦੱਸਣ ਮੁਤਾਬਿਕ ਉਹਨੂੰ ਅ, ਬੱਸ ਤੋਂ ਹਟਾਇਆ ਗਿਆ ਸੀਗਾ, ਸੋ ਉਹਦੇ ਗੁੱਸੇ 'ਚ ਹੀ ਉਹਨੇ ਆ ਕੇ ਸਟੈਪ ਚੱਕਿਆ।
ਕੀ ਲੱਗਦਾ ਸਰ, ਅੱਜ ਕੱਲ੍ਹ ਬੱਚਿਆਂ 'ਚ ਇੰਨੀ ਸਹਿਣਸ਼ੀਲਤਾ ਨਹੀਂ ਹੈ, ਇੰਨੀ ਛੋਟੀ ਜਿਹੀ ਗੱਲ ਪਿੱਛੇ ਜੇ ਕਿਤੇ ਸਟੂਡੈਂਟ ਦੇ ਸ਼ੀਸ਼ਾ ਜਾਂ ਵੱਜ ਜਾਂਦਾ ਅੱਖ 'ਚ ਜੇ?
ਇਹ ਤਾਂ ਦੇਖੋ ਜੀ, ਪੇਰੈਂਟਸ ਨੂੰ ਅਪਬ੍ਰਿੰਗਿੰਗ ਤੇ ਧਿਆਨ ਦੇਣਾ ਚਾਹੀਦਾ ਹੈ ਨਾ।
ਨਾਲ ਫਿਰ
ਇਹ ਤਾਂ ਮਤਲਬ ਕਿ ਘਰ ਤੋਂ ਹੀ ਸ਼ੁਰੂ ਹੁੰਦਾ। ਸੋ I think ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਵਾਂਗੇ ਤਾਂ ਸਾਰਾ ਕੁਝ ਉਹਨਾਂ ਦਾ ਐਂਗਰ ਇਸ਼ੂਜ਼ ਸਾਰਾ ਕੰਟਰੋਲ 'ਚ ਰਹੂਗਾ ਤੇ ਉਹ ਮਤਲਬ ਕਿ ਇੱਕ ਚੰਗੇ ਇਨਸਾਨ ਬਣਨਗੇ।
ਸਰ, ਤੋੜਨ ਵਾਲੇ ਕਿੰਨੇ ਜਾਣੇ ਆ? ਕਿੰਨੇ ਹੋਰ ਹੋਰ ਵੀ ਸੀ ਮੁੰਡੇ?
ਇੱਕ ਉਹ ਤੇ ਉਹਦੀ ਸਿਸਟਰ ਹੀ ਸੀਗੇ ਜਿਹੜੇ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ। ਬਾਕੀ ਜੇ ਕੋਈ ਹੋਰ ਬੰਦਾ ਹੋਊਗਾ, ਉਹ ਅਸੀਂ ਵੈਰੀਫਾਈ ਕਰਕੇ ਜੋ ਬਣਦਾ ਹੋਊਗਾ ਉਹ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਇੱਕ ਵਾਰੀ ਅਜੇ ਕੰਪਲੇਂਟ ਆਈ ਹੈ ਜੀ, ਅਸੀਂ ਸਾਰੇ ਫੈਕਟਸ ਚੈੱਕ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਠੀਕ।
ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ ਕਿ ਛੋਟੀ ਛੋਟੀ ਗੱਲ ਨੂੰ ਬੱਚੇ ਜਿਹੜੇ ਨੇ ਸਹਿਣ ਨਹੀਂ ਕਰ ਸਕਦੇ, ਤਾਂ ਉਹ ਆਪਣੇ ਬਾਅਦ ਵਿੱਚ ਮਾਪਿਆਂ ਤੱਕ ਗੱਲਾਂ ਪਹੁੰਚਾ ਦਿੰਦੇ ਨੇ, ਜੋ ਕਿ ਬਾਅਦ ਦੇ ਵਿੱਚ ਰੰਜਿਸ਼ ਦਾ ਜਿਹੜਾ ਕਾਰਨ ਬਣਦੇ ਨੇ। ਅਜਿਹਾ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵੈਨ ਦੇ ਵਿੱਚ ਪਹਿਲਾਂ ਉਹ ਜਿਹੜੀ ਬੱਚੀ ਸੀ ਉਹ ਸਕੂਲ ਵੈਨ 'ਚ ਜਾਂਦੀ ਸੀ, ਤਾਂ ਉਹ ਸਕੂਲ ਵੈਨ ਦੇ ਬੱਚਿਆਂ ਦੇ ਨਾਲ ਉਹਦਾ ਲੜਾਈ ਝਗੜਾ ਹੁੰਦਾ ਸੀ, ਜਿਸ ਕਾਰਨ ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਉਸ ਬੱਚੀ ਨੂੰ ਸਕੂਲ ਵੈਨ ਤੋਂ ਹਟਾ ਦਿੱਤਾ। ਜਿਸ ਤੋਂ ਬਾਅਦ ਰੋਸ ਦੇ ਵਿੱਚ ਆਏ ਪੇਰੈਂਟਸ ਨੇ ਕੀ ਕੀਤਾ ਕਿ ਜਦੋਂ ਸਕੂਲ ਵੈਨ ਮਾਡਲ ਟਾਊਨ ਬਠਿੰਡਾ 'ਚ ਪਹੁੰਚਦੀ ਹੈ, ਬੱਚਿਆਂ ਨੂੰ ਉਤਾਰਨ ਵਾਸਤੇ ਪਹੁੰਚਦੀ ਹੈ, ਤਾਂ ਉੱਥੇ ਮਾਪੇ ਜਿਹੜੇ ਨੇ, ਉਸ ਲੜਕੀ ਦੇ ਮਾਪੇ ਤੋਂ ਲੜਕੀ ਤੇ ਲੜਕੀ ਦੇ ਮਾਪੇ ਜਿਹੜੇ ਨੇ ਕੁਝ ਗੁੰਡਿਆਂ ਨੂੰ, ਜਾਣੀ ਕਿ ਕੁਝ ਮੁੰਡਿਆਂ ਨੂੰ ਬੁਲਾ ਲੈਂਦੇ ਨੇ, ਤਾਂ ਉਹ ਫਿਰ ਸਕੂਲ ਵੈਨ ਤੇ ਹਮਲਾ ਕਰਵਾ ਦਿੰਦੇ ਨੇ। ਦੱਸਦੇ ਕਿ ਜਿਹੜਾ ਸਕੂਲ ਵੈਨ ਤੇ ਹਮਲਾ ਕੀਤਾ ਗਿਆ, ਕੜਿਆਂ ਦੇ ਨਾਲ ਸਕੂਲ ਵੈਨ ਦੇ ਜਿਹੜੇ ਨੇ ਸ਼ੀਸ਼ੇ ਤੋੜੇ ਗਏ ਨੇ, ਜਿਸ ਦੇ ਵਿੱਚ ਵੱਡਾ ਜਿਹੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਸਕੂਲ ਵੈਨ ਦੇ ਸ਼ੀਸ਼ੇ ਤੋੜੇ ਗਏ ਨੇ, ਵਿੱਚ ਸਕੂਲੀ ਬੱਚੇ ਬੈਠੇ ਸੀ ਜੋ ਕਾਫੀ ਛੋਟੀ ਉਮਰ ਦੇ ਵੀ ਸੀ ਤੇ ਵੱਡੀ ਉਮਰ ਦੇ ਬੱਚੇ ਵੀ ਸੀ। ਤਾਂ ਜਿਸ ਤੋਂ ਬਾਅਦ ਸਕੂਲ ਵੈਨ ਦੇ ਡਰਾਈਵਰ ਦੇ ਨਾਲ ਵੀ ਥੋੜੀ ਜਿਹੀ ਬਹਿਸਬਾਜ਼ੀ ਹੋਈ ਹੈ, ਤਾਂ ਫਿਰ ਡਰਾਈਵਰ ਨੇ ਸਕੂਲ ਪ੍ਰਿੰਸੀਪਲ ਨੂੰ ਫੋਨ ਕੀਤਾ, ਤਾਂ ਪ੍ਰਿੰਸੀਪਲ ਨੇ ਜਿਹੜਾ ਮਾਮਲਾ ਹੈ ਸਿਵਲ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਕਰਵਾਇਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਜਰਾ ਤੁਸੀਂ ਵੀ ਸੁਣੋ ਕੀ ਕਹਿਣਾ ਸਕੂਲ ਪ੍ਰਿੰਸੀਪਲ ਦਾ।
ਬੱਚੇ ਸਾਡੇ ਪਤਾ ਨਹੀਂ ਕਿੱਧਰੋਂ ਮੜ
ਕਾ- ਕਾਰਨਾਂ ਦਾ ਕੀ ਕੀ ਕੁਝ ਪਤਾ ਲੱਗੇ?
ਕੁਛ ਨਹੀਂ ਕਾਰਨਾ, ਜਿੱਥੋਂ ਤੱਕ ਇਹ ਪਤਾ ਲੱਗਿਆ ਹੈ ਕਿ ਇਹ ਬੱਚੀ ਨੂੰ ਜਿਹੜੀ ਹੈ ਕਿ ਸਾਡੇ ਸਕੂਲ ਦੀ ਸੀਗੀ ਇਸ਼ੂ, ਠੀਕ ਹੈ, ਉਹਨਾਂ ਨੇ ਬੱਸ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਕੋਲੇ ਬੱਸ ਦੇ ਜਿਹੜੇ ਚਾਲਕ ਹੈ ਤੇ ਸਹਿ ਚਾਲਕ ਸਾਡੀ ਲੇਡੀ ਅਟੈਂਡੈਂਟ, ਉਹਨਾਂ ਨਾਲ ਗਾਲੀ ਗਲੋਚ ਕੀਤੀ ਤੇ ਸ਼ੀਸ਼ੇ ਭੰਨੇ ਸੀ। ਬਸ ਇੰਨੀ ਕੁ ਮੈਨੂੰ ਖਬਰ ਆਈ ਹੈ ਤੇ ਮੈਂ ਤਾਂ ਕਰਕੇ।
ਦੱਸਿਆ ਜਾ ਰਿਹਾ ਹੈ ਬੱਸ ਤੋਂ ਇੱਕ ਸਟੂਡੈਂਟ ਹਟਾਇਆ ਗਿਆ, ਉਸ ਦੀ ਖੁੰਦਕ।
ਨਹੀਂ ਨਹੀਂ, ਬੱਸ ਦੇ ਵਿੱਚੋਂ ਦੇਖੋ ਪਤਾ ਕੀ ਹੁੰਦਾ ਕਿ ਜੇ ਕਿਸੇ ਦੀ ਅਹ, ਸਮੱਸਿਆ ਆਉਂਦੀ ਹੈ ਤਾਂ ਅਸੀਂ ਉਸ ਬੱਚੇ ਨੂੰ ਪਿੱਛੇ ਜੇ ਪੰਦਰਾਂ ਤੱਕ ਮਤਲਬ ਉਹਦੀ ਅਸੀਂ ਹਟਾਤਾ ਸੀ, ਉਹਦੇ ਪੈਸੇ ਵਾਪਸ ਕਰਤੇ ਸੀ, ਕਿਉਂਕਿ ਕਈ ਸ਼ਿਕਾਇਤਾਂ ਆਈਆਂ ਸੀ ਬੱਸ ਅਟੈਂਡੈਂਟ ਵੱਲੋਂ ਵੀ। ਇਹ ਮੈਨੂੰ ਵਰਬਲ ਮੈਂ ਇੱਕ ਦੋ ਵਾਰ ਚੈਕਿੰਗ ਵੇਲੇ ਵੀ ਇਹ ਪਾਇਆ ਕਿ ਉਹ ਬੱਚਾ ਕਹਿਣ ਤੋਂ ਬਾਹਰ ਸੀਗਾ। ਤੇ ਜਦੋਂ ਅਸੀਂ ਦੇ ਵਿੱਚ ਸਰਕਾਰੀ ਅ, ਬੱਸਾਂ ਦੀ ਜਿਹੜੀ ਸਹੂਲਤ ਮਿਲੀ ਹੈ, ਜੇ ਕਿਤੇ ਸਾਡੀ ਕਿਤੇ ਮਤਲਬ ਇਹੀ ਹੁੰਦੀ ਹੈ ਸਾਨੂੰ ਕਿ ਕਿਤੇ ਬੱਚੇ ਦਾ ਕੋਈ ਹਾਦਸਾ ਹੋ ਗਿਆ ਤਾਂ ਉਹ ਸਾਰਾ ਹੀ ਸਵਾਲੀਆ ਚਿੰਨ੍ਹ ਤੇ ਆ ਜਾਂਦਾ। ਤਾਂ ਕਰਕੇ ਅਸੀਂ ਇਹੀ ਮੁਨਾਸਿਬ ਸਮਝਿਆ ਕਿ ਉਹ ਆਪਦੇ ਓਨ ਅਰੇਂਜਮੈਂਟ ਤੇ ਆ ਜੇ। ਉਹਨੂੰ ਕਹਿਤਾ ਸੀਗਾ। ਉਹ ਨਾ ਤਾਂ ਮੇਰੇ ਕੋਲੇ ਕੋਈ ਪੇਰੈਂਟਸ ਆਇਆ, ਅਹ ਉਹਦੇ ਪੈਸੇ ਵੀ ਅਸੀਂ ਪੂਰੇ ਮਹੀਨੇ ਦੇ ਵੀ ਨਹੀਂ ਲਏ, ਵਾਪਸ ਕਰਤੀ ਸੀ।
ਅੱਛਾ।
ਕੈਸ਼ ਪੇਮੈਂਟ ਮੈਂ ਆਪ ਵਾਪਸ ਕੀਤੀ ਉਹਨਾਂ ਦੀ, ਠੀਕ ਹੈ। ਨਾ ਹੀ ਪੇਰੈਂਟਸ ਵੱਲੋਂ ਆ ਕੇ ਮੈਨੂੰ ਕੋਈ ਮੇਰੇ ਨਾਲ ਕੋਈ ਵਾਰਤਾਲਾਪ ਕੀਤਾ ਗਿਆ ਪਿਛਲੇ ਅੱਠ ਦਸ ਦਿਨਾਂ ਤੋਂ ਕਿ ਸਾਡੀ ਬੱਚੀ ਨੂੰ ਕਿਉਂ ਹਟਾਇਆ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਪੇਰੈਂਟਸ ਨੂੰ ਵਾਰਨਿੰਗ ਦਿੱਤੀ ਸੀ ਕਿ ਜੇ ਬੱਚੀ ਨਹੀਂ ਸੁਧਰਦੀ, ਠੀਕ ਹੈ, ਫਿਰ ਅਸੀਂ ਇਹਨਾਂ ਨੂੰ ਬੱਸ ਦੀ ਸੁ-
ਤੁਸੀਂ ਹੁਣ ਦਰਖਾਸਤ ਦਿੱਤੀ ਹੈ ਇਸ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਬਸ ਜਿਹਦੇ ਵੀ ਜਿਹਦੀ ਵੀ ਗਲਤੀ ਹੋਊਗੀ, ਜੇ ਸਾਡੀ ਦੇਖੋ ਬੱਸ ਵਾਲਿਆਂ ਦੀ ਗਲਤੀ ਹੋਵੇ ਤਾਂ ਵੀ ਸਾਡੇ ਬੱਚੇ ਹੈ ਕਿ ਉਹਨਾਂ ਦੀ ਸੁਰੱਖਿਆ ਮਾਇਨੇ ਰੱਖਦੀ ਹੈ। ਜੇ ਉਹਨਾਂ ਦੀ ਗਲਤੀ ਹੈ ਤਾਂ ਜੋ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ।
ਤੁਸੀਂ ਪ੍ਰਿੰਸੀਪਲ ਹੋ ਸਕੂਲ ਦੇ? ਕੀ ਨਾਮ ਕੀ ਹੈ ਤੁਹਾਡਾ?
ਹਾਂਜੀ, ਪ੍ਰਿੰਸੀਪਲ ਕੁਲਵਿੰਦਰ ਸਿੰਘ।
ਪਤਾ ਸਰ ਸਾਡੇ ਅੰਦਰ ਆ ਪ੍ਰਿੰਸੀਪਲ ਸਰ, ਮੈਨੂੰ ਫੋਨ ਆਇਆ ਸੀ ਉਹਨਾਂ ਦਾ ਵੀ ਇੱਥੇ ਪਹੁੰਚੋ, ਮੈਂ ਇੱਥੇ ਆਇਆ, ਬਸ ਬੱਚਿਆਂ ਕੋਲ ਖੜਾ ਜੀ ਮੈਂ ਇਸ ਟਾਈਮ।
ਹਾਂ, ਕੋਈ ਕਾਰਨਾਂ ਦਾ ਕੁਝ ਨਹੀਂ ਪਤਾ?
ਹਾਂ, ਨਹੀਂ, ਪ੍ਰੋਪਰ ਕਾਰਨ ਨਹੀਂ ਪਤਾ, ਇਹ ਪਤਾ ਜੀ ਕੋਈ ਸ਼ੀਸ਼ੇ ਭੰਨੇ ਗਏ ਕਿਸੇ ਦੁਆਰਾ ਤੇ ਮੈਂ ਬੱਚਿਆਂ ਲਈ ਇੱਥੇ ਪਹੁੰਚਿਆ ਹੋਇਆ ਤਾਂ।
ਕਿੱਥੇ ਭੰਨੇ, ਕਿੱਥੇ ਗਏ?
ਇਹ ਸਰ ਟੀ ਪੁਆਇੰਟ ਤੇ ਕਹਿ ਰਹੇ ਆ ਜੀ, ਮਾਡਲ ਟਾਊਨ ਵਾਲੇ ਗੁਰਦੁਆਰਾ ਸਾਹਿਬ ਕੋਲ। ਪ੍ਰੋਪਰ ਸਾਨੂੰ ਇਹ ਇਨਫੋਰਮੇਸ਼ਨ ਨਹੀਂ।
ਕਿੰਨਾ ਵੱਲੋਂ ਭੰਨੇ ਗਏ ਇਹ ਵੀ ਪਤਾ ਨਹੀਂ?
ਨਹੀਂ ਸਰ, ਨਹੀਂ ਪਤਾ ਜੀ, ਮੈਂ ਫੋਨ ਆਇਆ ਨਾਲ ਦੀ ਨਾਲ ਇੱਥੇ ਪਹੁੰਚਿਆ, ਕੋਈ ਬੱਚਿਆਂ ਲਈ ਆਇਆ ਮੈਂ, ਬੱਚਿਆਂ ਦੇ ਪੇਰੈਂਟਸ ਨਾਲ ਗੱਲ ਕਰਨ ਲਈ, ਫੋਨ ਤੇ ਵੀ ਬੱਚੇ ਲੇਟ ਨਾ ਹੋਣ ਘਰੋਂ।
ਤੁਸੀਂ ਟੀਚਰ ਹੋ?
ਹਾਂਜੀ, ਟੀਚਰ ਹੈ ਜੀ, ਗਰਲ ਸਕੂਲ ਮਾਲ ਰੋਡ ਸਰ।
ਕਿਹੜੇ ਸਕੂਲ ਦਾ? ਅੱਛਾ, ਤੇ ਜੇ ਮੰਨ ਲਓ ਕਿਸੇ ਬੱਚੇ ਦੇ ਕੁਝ ਲੱਗ ਜਾਂਦੇ, ਸ਼ੀਸ਼ੇ ਭੰਨੇ ਹੋਏ
ਸਰ, ਤਾਂ ਹੀ ਅਸੀਂ ਦੇਖਣ ਆਏ ਜੀ, ਇਹੀ ਤਾਂ ਦੇਖਣ ਆਏ ਵੀ ਬੱਚੇ ਦੇ ਚੋਟ ਤਾਂ ਨਹੀਂ ਲੱਗੀ, ਪਰ ਕਿਸੇ ਬੱਚੇ ਦੇ ਕੋਈ ਚੋਟ ਨਹੀਂ ਆਈ ਜੀ, ਅਸੀਂ ਦੇਖ ਲਿਆ ਸੀਗਾ।
ਕਿੰਨੇ ਕੁ ਬੱਚੇ ਸੀ ਇਸ ਬੱ- ਸਕੂਲ?
ਅਹ ਸਰ, ਬੱਚਾ ਪ੍ਰੋਪਰ ਪੰਜਾਹ ਤੋਂ ਸੱਠ ਬੱਚੇ ਹੁੰਦੇ ਜੀ ਪ੍ਰੋਪਰ, ਇਸ ਬੱਸ ਦੇ ਰੂਟ ਤੇ ਦੇਖਣਾ ਪਊਗਾ ਜਿਹਨਾਂ ਕੋਲ ਹੈ।
ਕਿਹੜੇ ਸਕੂਲ ਦੇ ਬੱਚੇ?
ਇਹ sir government girl school ਮਾਲ ਰੋਡ।
ਅੱਛਾ, ਤੇ ਹੈ ਬਠਿੰਡੇ ਦੇ ਕਿ ਪਿੰਡਾਂ ਪੁੰਡਾਂ?
ਹਾਂਜੀ ਸਰ, ਬਠਿੰਡਾ ਦੇ ਜੀ।
ਜੋ ਵੀ ਕੀਤਾ ਗਲਤ ਕੀਤਾ।
ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸਿਮਰਨ ਕੌਰ ਹੈ। ਮੈਂ ਪਲੱਸ ਟੂ ਕਲਾਸ ਦੀ ਵਿਦਿਆਰਥਣ ਹਾਂ।
ਕਿਹੜੇ ਸਕੂਲ ਦੇ?
ਮੈਂ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਦੀ ਸਕੂਲ 'ਚ ਪੜ੍ਹਦੀ ਹਾਂ। ਸਾਡੇ ਪ੍ਰਿੰਸੀਪਲ ਨੇ ਬਹੁਤ ਸਾਡੇ ਲਈ ਕੀਤਾ ਹੈ ਨਾ, ਵੀ ਉਹਨਾਂ ਨੇ ਇੰਨਾ ਵਧੀਆ ਕਰਕੇ ਸਾਡੇ ਲਈ ਵੈਨਾਂ ਪ੍ਰੋਵਾਈਡ ਕੀਤੀਆਂ ਤੇ ਸਾਡਾ ਫਰਜ਼ ਨਹੀਂ ਬਣਦਾ ਸੀ ਇਹ ਕੁਛ ਕਰ ਰਹੇ ਆ, ਹੈ ਨਾ। ਤੇ ਹੁਣ ਵਿੱਚ ਇੰਨੇ ਬੱਚੇ ਆ, ਛੋਟੇ ਵੀ ਨੇ ਤੇ ਵੱਡੇ ਵੀ ਨੇ, ਫਿਰ ਵੀ ਘਬਰਾ ਹਰ ਬੱਚਾ ਜਾਂਦਾ, ਤੁਸੀਂ ਵੀ ਜਾਣਦੇ ਹੋ ਹਨਾ, ਵੀ ਤੁਹਾਨੂੰ ਜਿਹੜੀ ਸਹੂਲਤ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੁੱਕੋ, ਆਏਂ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਇਹ ਕੁਛ ਕਰਦੇ ਹੋ ਵੀ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ।
ਕੀ ਹੋਇਆ ਕੀ ਅੱਜ?
ਉਹਨਾਂ ਨੇ ਜੇ ਇੱਕ ਬੱਚਾ ਸੀ ਜੀ, ਉਹਨਾਂ ਨੇ ਮਿਸਬੀਹੇਵ ਕਰਦੇ ਸੀ ਉਹ ਬੱਚਾ ਸਕੂਲ ਦੇ ਵਿੱਚ, ਸਰ ਨੇ ਉਹਨਾਂ ਨੂੰ ਕੱਲਾ ਵੈਨ ਤੋਂ ਹਟਾਇਆ ਕਿਉਂਕਿ ਫਿਰ ਉਹ ਬਾਕੀ ਬੱਚਿਆਂ ਨੂੰ ਵੀ ਖਰਾਬ ਕਰਦੇ ਆ। ਇਹਦੇ ਵਿੱਚ ਸਰ ਨੇ ਵਧੀਆ ਹੀ ਕੀਤਾ ਤੇ ਹੁਣ ਉਹ ਸਾਡਾ ਕੋਈ ਗਲਤੀ ਨਹੀਂ ਹੈ, ਸਾਡੀ ਵੈਨ ਆ ਰਹੀ ਹੈ, ਇੱਕ ਸਟਾਪ ਤੇ ਬੱਚੇ ਨੂੰ ਲਾਇਆ ਤੇ ਦੂਜਾ ਬੱਚਾ ਜਦੋਂ ਆ ਕੇ, ਸਾਨੂੰ ਕੋਈ ਪਤਾ ਨਹੀਂ, ਉਹ ਕਹਿੰਦਾ ਵੀ ਬਾਹਰ ਬੁਲਾਓ ਦੀਦੀ ਨੂੰ, ਤੇ ਉੱਤੋਂ ਉਹ ਕਹਿੰਦਾ ਵੀ ਮੈਂ ਦੰਦ ਤੋੜੂੰਗਾ ਦੀਦੀ ਨੂੰ, ਕਹਿੰਦਾ ਵੀ ਮੈਂ ਤੇਰੇ ਦੰਦ ਤੋੜੂ, ਤੂੰ ਮੈਨੂੰ ਵੈਨ ਤੋਂ ਹਟਾਇਆ, ਵੀ ਬੱਚੇ ਨੇ ਤਾਂ ਨਹੀਂ ਹਟਾਇਆ ਨਾ। ਤੇ ਫਿਰ ਉਹਨਾਂ ਨੇ ਆ ਕੇ ਸਾਰੇ ਸ਼ੀਸ਼ੇ ਸ਼ੂਸ਼ੇ ਭੰਨੇ ਤੇ ਜੋ ਵੀ ਹੋਇਆ ਨਾ ਗਲਤ ਹੋਇਆ।
ਕੀ ਕਿਹੜੀ ਕਲਾਸ ਦਾ ਸਟੂਡੈਂਟ ਹੈ, ਕੀ ਨਾਮ ਹੈ ਉਹਦਾ?
ਸਰ ਮੈਨੂੰ ਇੰਨਾ ਨਹੀਂ ਪਤਾ, ਬਸ ਇੰਨਾ ਪਤਾ ਵੀ ਵੈਨ 'ਚ ਸਾਡੀ ਜਾਂਦੀ ਸੀ।
ਕਿਹੜੇ ਕਿਹੜੇ ਸਕੂਲ ਦਾ?
ਹਾਂਜੀ
ਸਕੂਲ ਦਾ ਕਿਹੜੇ ਦਾ ਹੈ ਸਟੂਡੈਂਟ ਜਿਹਨੇ ਕਰਵਾਇਆ?
ਜੀ, ਉਹ ਸਾਡੇ ਆਪਦੇ ਸਕੂਲ ਦਾ ਹੀ ਸਟੂਡੈਂਟ ਹੈ।
ਅੱਛਾ, ਤੇ ਕੋਈ ਮੁੰਡੇ ਮੰਡੇ ਕਾਫੀ ਸੀ ਉਹਦੇ ਨਾਲ?
ਹਾਂਜੀ, ਪੇਰੈਂਟਸ ਸੀ ਜੀ ਉਹਦੇ ਸਾਰੇ।
ਫੇਰ ਕਿਸ ਕਿਸ ਨਾਲ ਸ਼ੀਸ਼ਾ ਭੰਨਿਆ ਗਿਆ?
ਹਾਂਜੀ, ਕੜੇ ਨਾਲ।
ਕੜੇ ਨਾਲ।
ਹਾਂਜੀ
ਸੱਟਾ ਸੁੱਟਾ ਤਾਂ ਨਹੀਂ ਲੱਗਿਆ?
ਜੀ, ਥੋੜੀਆਂ ਬਹੁਤੀਆਂ ਲੱਗੀਆਂ, ਦੀ ਦੇ ਲੱਗੀਆਂ ਜਿਹੜੇ ਦੀ ਸੀ ਨਾਲ, ਤੇ ਬੱਚਿਆਂ ਦੇ ਇੱਕ ਅੱਧੇ ਦੇ ਲੱਗੀ।
ਅੱਛਾ, ਕਿੱਥੇ ਭੰਨੇ ਕਿੱਥੇ ਸੀ ਤੇ ਕਿਹੜੇ ਕਿਹੜੇ ਏਰੀਏ 'ਚ?
ਮਾਡਲ ਟਾਊਨ ਸੀ ਜੀ।
ਬਾਹਰ ਤੋਂ। ਹੁਣ ਕੀ ਹੋਇਆ ਕਿ ਇੱਥੋਂ ਨੇ ਕੀ ਕਿਹਾ?
ਪਤਾ ਨਹੀਂ ਜੀ, ਦੀ ਦਿੱਤੇ ਸਰ ਅੰਦਰ ਨੇ। ਹਾਂਜੀ,
ਬਈ ਖੁੰਦਕ ਮਾਰੇ ਉਹਨੇ ਸਟੂਡੈਂਟ ਨੇ ਇਹ ਕੀਤਾ?
ਕੁਛ ਨਹੀਂ ਕਹਿ ਸਕਦੇ ਜੀ ਹੁਣ, ਇਹ ਤਾਂ ਉਹਨਾਂ ਨੂੰ ਪਤਾ ਹੈ ਨਾ। ਠੀਕ ਹੈ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ, ਹਾਂ, ਪੀਪੀ ਵਾਲੇ ਦੇ ਰਹਿਣ ਵਾਲੇ।
ਮੇਰੀ ਬੇਟੀ ਹੈ, ਸਕੂਲ ਦੇ ਵਿੱਚ ਬੱਸ ਰਾਹੀਂ ਆ ਰਹੇ ਸੀ ਤੇ ਰਸਤੇ 'ਚ ਮੈਨੂੰ ਤਾਂ ਫੋਨ ਗਿਆ ਗੁੜੀਆ ਦਾ ਵੀ ਐਂ ਕਰਕੇ ਜਿਹੜੀ ਵੀ ਆਹ ਗੱਲ ਹੋ ਗਈ ਵੀ ਉਹਨਾਂ ਨੇ ਕਿਸੇ ਨੇ ਪਥਰਾਅ ਕਰਿਆ ਗਾ ਵੀ ਕੁੜੀ ਦੇ ਪੇਰੈਂਟਸ ਨੇ ਨਾਲ ਮਿਲ ਕੇ ਕੁੜੀ ਦੇ, ਤੇ ਉਸ ਬਾਬਤ ਅਸੀਂ ਆਏ ਹਾਂ ਇੱਥੇ। ਸਾਨੂੰ ਪ- ਦੱਸਿਆ ਵੀ ਥਾਣਾ ਸਿਵਲ ਲਾਈਨ 'ਚ ਵੀ ਅਸੀਂ ਹੈਗੇ ਆ। ਮੈਂ ਕਿਹਾ ਚਲੋ ਆ ਜਾਂਦੇ ਹਾਂ ਇੱਥੇ।
ਭਾਜੀ, ਕੀ ਲੱਗਦਾ ਕੀ ਹੈ, ਸਟੂਡੈਂਟ ਨੂੰ ਹਟਾਇਆ ਗਿਆ ਹੈ, ਇੰਨੀ ਗੱਲ ਪਿੱਛੇ ਉਹਨੇ ਸ਼ੀਸ਼ੇ ਭੰਨਤੇ ਬੱਸ ਦੇ, ਜੇ ਕਿਸੇ ਬੱਚੇ ਦੇ ਕਿਸੇ ਸ਼ੀਸ਼ਾ ਵੱਜ ਜਾਂਦਾ?
ਬਿਲਕੁਲ ਗਲਤ ਗਲਤ ਗੱਲ ਹੈ ਜੀ, ਬਿਲਕੁਲ। ਉਹ ਠੀਕ ਠੀਕ ਹੈ, ਪੇਰੈਂਟਸ ਨੂੰ ਮਗਰ ਨਹੀਂ ਆਉਣਾ ਚਾਹੀਦਾ ਬੱਚੇ ਦੇ ਇਸ ਕੰਮ ਇਹ ਹਰਕਤ ਦੇ, ਕਿਉਂਕਿ ਸਾਰੇ ਬੱਚੇ ਆ ਜਿਹੜੇ ਸਾਰਿਆਂ ਦੇ ਬਰਾਬਰੀ ਹੈ। ਕੋਈ ਇਹ ਤਾਂ ਹੈ ਨਹੀਂ ਵੀ ਇਕੱਲੀ ਉਹਨਾਂ ਦੀ ਲੜਕੀ ਹੈ, ਹੋਰ ਵੀ ਦੇਖੋ ਕਿੰਨੀਆਂ ਲੜਕੀਆਂ ਬੈਠੀਆਂ ਬੱਸ ਦੇ ਵਿੱਚ, ਕਿਸੇ ਦੇ ਵੀ ਵੱਜ ਸਕਦੀ ਸੀ। ਇਹ ਚੀਜ਼ ਗਲਤ ਹੈ ਜੀ, ਆਪਾਂ ਇਸ ਨੂੰ ਸਹੀ ਨਹੀਂ ਮੰਨਦੇ, ਗਲਤ ਤਾਂ ਗਲਤ ਹੀ ਹੋਊਗੀ ਜੀ।
ਸਿਰਫ ਪ੍ਰਿੰਸੀਪਲ ਵੱਲੋਂ ਜਾਂ ਮਾਸਟਰ ਵੱਲੋਂ ਹਟਾਇਆ ਗਿਆ ਸੀ ਉਹਨੂੰ ਬੱਸ ਤੋਂ।
ਹਾਂਜੀ।
ਤੇ ਅੱਜ ਕੱਲ੍ਹ ਬੱਚਿਆਂ ਵਿੱਚ ਜਿਵੇਂ ਇੰਨੀ ਖੁੰਦਕ, ਜੇ ਗੁੱਸੇ ਦੀ ਗੱਲ ਕੀਤੀ ਜਾਵੇ, ਸਹਿਣਸ਼ੀਲਤਾ ਨਹੀਂ ਰਹੀ, ਤਾਂ ਇੰਨਾ ਵੱਡਾ ਕਦਮ ਚੱਕਿਆ, ਨਾਲ ਮਾਪੇ ਨੇ ਵੀ ਚੱਕਿਆ, ਕਿਸ ਤਰ੍ਹਾਂ ਦੇਖਦੇ ਹੋ?
ਗਲਤ ਹੈ ਜੀ ਬਿਲਕੁਲ। ਦੇਖੋ, ਮਾਂ ਪਿਓ ਜਿਹੜੇ ਮਾਂ ਬਾਪ ਹੈ, ਬੱਚਿਆਂ ਨੂੰ ਜੇ ਆਪਾਂ ਸਹੀ ਸਿਖਾਵਾਂਗੇ ਕੁਛ ਤਾਂ ਉਹ ਫੇਰ ਹੀ ਸਹੀ ਪਾਸੇ ਰਸਤੇ ਜਾਣਗੇ। ਜੇ ਅੱਜ ਆਪਾਂ ਨੂੰ ਉਹਨਾਂ ਨੂੰ ਗਲਤ ਰਸਤੇ ਲੈ ਕੇ ਜਾਂਦੇ ਤਾਂ ਉਹ ਗਲਤ ਜਾਣਗੇ, ਇਹ ਨਹੀਂ ਰੁਕਦੇ।
ਬੱਚੇ ਠੀਕ ਨੇ?
ਨਹੀਂ ਸਹੀ, ਗਲਤ ਇਹ।
ਨਹੀਂ, ਬੱਚੇ ਠੀਕ ਨੇ ਅੰਦਰ ਬੱਸ?
ਬੱਚੇ ਬਿਲਕੁਲ ਠੀਕ ਹੈ ਫਿਲਹਾਲ, ਚਲੋ ਕੋਈ ਪ੍ਰੋਬਲਮ ਨਹੀਂ, ਮਾੜਾ ਮੋਟਾ ਇੱਕ ਅੱਧੀ ਲੜਕੀ ਦੇ ਵੱਜੀ ਆ।
ਸਕੂਲ ਦੇ ਅਧਿਕਾਰੀ ਆਏ ਨੇ?
ਹਾਂਜੀ, ਆਏ ਆ, ਪਹੁੰਚੇ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਵੀ ਤੇ ਸਕੂਲ ਦਾ ਵੀ, ਜਿਹੜੇ ਮੌਕੇ ਤੇ ਇਹਨਾਂ ਨੇ ਆ ਕੇ ਕਦਮ ਚੱਕਿਆ, ਬਿਲਕੁਲ ਸਹੀ ਹੈ।
ਹਾਂਜੀ ਸਰ, ਇੱਕ ਬੱਸ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਆਇਆ, ਕੀ ਕੀ ਸਾਰੀ ਗੱਲਬਾਤ ਆ?
ਹਾਂਜੀ, ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਅਹ ਜਿਹੜਾ ਸਕੂਲ ਹੈ ਜੀ, ਮਾਲ ਰੋਡ ਤੇ ਸਥਿਤ ਆ।
ਜੀ।
ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇੱਕ ਕੰਪਲੇਂਟ ਮੂਵ ਕੀਤੀ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਨ ਤੋਂ ਹਟਾ ਹਟਾਇਆ ਸੀਗਾ because ਉਹ ਮਿਸਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ, ਤਾਂ ਜਿਹੜੇ ਕੰਸਰਨ ਸਟਾਫ ਸੀਗਾ। ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਅਹ, ਮਤਲਬ ਕਿ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਵੈਨ ਦਾ ਗਲਾਸ ਸੀਗਾ, ਉਹਨੂੰ ਵੀ ਤੋੜਿਆ। ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ, ਜੋ ਅਕੋਰਡਿੰਗ ਟੂ ਲਾਅ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਸਰ, ਬੱਸ 'ਚ ਬੱਚੇ ਵੀ ਸੀਗੇ?
ਹਾਂ, ਬੱਸ 'ਚ ਕੁਝ ਬੱਚੇ ਵੀ ਸਵਾਰ ਸੀਗੇ ਜੀ।
ਸੱਟ ਸੁੱਟ ਸਰ ਕੋਈ ਆਈ?
ਨਹੀਂ, ਕਿਸੇ ਦੇ ਇੰਜਰੀ ਨਹੀਂ ਹੋਈ। ਉਹਨਾਂ ਲੜਕੀ ਦੇ ਥੋੜੀ ਜਿਹੀ ਸੱਟ ਦੱਸ ਰਹੇ ਜਿਨ੍ਹਾਂ ਨੇ ਸ਼ੀਸ਼ਾ ਤੋੜਿਆ ਸੀਗਾ, ਬਾਕੀ ਸਾਰੇ ਸੇਫ ਐਂਡ ਸਾਊਂਡ ਨੇ।
ਕਾਰਨ ਕੀ ਹੈ ਸਰ ਇਹਦੇ ਵਿੱਚ?
ਉਹ ਬੇਸਿਕਲੀ ਕਾਰਨ ਤਾਂ ਉਹੀ ਹੈ ਜਿਹੜਾ ਉਹਨਾਂ ਦੇ ਦੱਸਣ ਮੁਤਾਬਿਕ ਉਹਨੂੰ ਅ, ਬੱਸ ਤੋਂ ਹਟਾਇਆ ਗਿਆ ਸੀਗਾ, ਸੋ ਉਹਦੇ ਗੁੱਸੇ 'ਚ ਹੀ ਉਹਨੇ ਆ ਕੇ ਸਟੈਪ ਚੱਕਿਆ।
ਕੀ ਲੱਗਦਾ ਸਰ, ਅੱਜ ਕੱਲ੍ਹ ਬੱਚਿਆਂ 'ਚ ਇੰਨੀ ਸਹਿਣਸ਼ੀਲਤਾ ਨਹੀਂ ਹੈ, ਇੰਨੀ ਛੋਟੀ ਜਿਹੀ ਗੱਲ ਪਿੱਛੇ ਜੇ ਕਿਤੇ ਸਟੂਡੈਂਟ ਦੇ ਸ਼ੀਸ਼ਾ ਜਾਂ ਵੱਜ ਜਾਂਦਾ ਅੱਖ 'ਚ ਜੇ?
ਇਹ ਤਾਂ ਦੇਖੋ ਜੀ, ਪੇਰੈਂਟਸ ਨੂੰ ਅਪਬ੍ਰਿੰਗਿੰਗ ਤੇ ਧਿਆਨ ਦੇਣਾ ਚਾਹੀਦਾ ਹੈ ਨਾ।
ਮਾਪੇ
ਇਹ ਤਾਂ ਮਤਲਬ ਕਿ ਘਰ ਤੋਂ ਹੀ ਸ਼ੁਰੂ ਹੁੰਦਾ। ਸੋ I think ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਵਾਂਗੇ ਤਾਂ ਸਾਰਾ ਕੁਝ ਉਹਨਾਂ ਦਾ ਐਂਗਰ ਇਸ਼ੂਜ਼ ਸਾਰਾ ਕੰਟਰੋਲ 'ਚ ਰਹੂਗਾ ਤੇ ਉਹ ਮਤਲਬ ਕਿ ਇੱਕ ਚੰਗੇ ਇਨਸਾਨ ਬਣਨਗੇ।
ਸਰ, ਤੋੜਨ ਵਾਲੇ ਕਿੰਨੇ ਜਾਣੇ ਆ? ਕਿੰਨੇ ਹੋਰ ਹੋਰ ਵੀ ਸੀ ਮੁੰਡੇ?
ਇੱਕ ਉਹ ਤੇ ਉਹਦੀ ਸਿਸਟਰ ਹੀ ਸੀਗੇ ਜਿਹੜੇ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ। ਬਾਕੀ ਜੇ ਕੋਈ ਹੋਰ ਬੰਦਾ ਹੋਊਗਾ, ਉਹ ਅਸੀਂ ਵੈਰੀਫਾਈ ਕਰਕੇ ਜੋ ਬਣਦਾ ਹੋਊਗਾ ਉਹ ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਇੱਕ ਵਾਰੀ ਅਜੇ ਕੰਪਲੇਂਟ ਆਈ ਹੈ ਜੀ, ਅਸੀਂ ਸਾਰੇ ਫੈਕਟਸ ਚੈੱਕ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਠੀਕ।
ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ ਕਿ ਛੋਟੀ ਛੋਟੀ ਗੱਲ ਨੂੰ ਬੱਚੇ ਜਿਹੜੇ ਨੇ ਸਹਿਣ ਨਹੀਂ ਕਰ ਸਕਦੇ, ਤਾਂ ਉਹ ਆਪਣੇ ਬਾਅਦ ਵਿੱਚ ਮਾਪਿਆਂ ਤੱਕ ਗੱਲਾਂ ਪਹੁੰਚਾ ਦਿੰਦੇ ਨੇ, ਜੋ ਕਿ ਬਾਅਦ ਦੇ ਵਿੱਚ ਰੰਜਿਸ਼ ਦਾ ਜਿਹੜਾ ਕਾਰਨ ਬਣਦੇ ਨੇ। ਅਜਿਹਾ ਇੱਕ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵੈਨ ਦੇ ਵਿੱਚ ਪਹਿਲਾਂ ਉਹ ਜਿਹੜੀ ਬੱਚੀ ਸੀ ਉਹ ਸਕੂਲ ਵੈਨ 'ਚ ਜਾਂਦੀ ਸੀ, ਤਾਂ ਉਹ ਸਕੂਲ ਵੈਨ ਦੇ ਬੱਚਿਆਂ ਦੇ ਨਾਲ ਉਹਦਾ ਲੜਾਈ ਝਗੜਾ ਹੁੰਦਾ ਸੀ, ਜਿਸ ਕਾਰਨ ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਉਸ ਬੱਚੀ ਨੂੰ ਸਕੂਲ ਵੈਨ ਤੋਂ ਹਟਾ ਦਿੱਤਾ। ਜਿਸ ਤੋਂ ਬਾਅਦ ਰੋਸ ਦੇ ਵਿੱਚ ਆਏ ਪੇਰੈਂਟਸ ਨੇ ਕੀ ਕੀਤਾ ਕਿ ਜਦੋਂ ਸਕੂਲ ਵੈਨ ਮਾਡਲ ਟਾਊਨ ਬਠਿੰਡਾ 'ਚ ਪਹੁੰਚਦੀ ਹੈ, ਬੱਚਿਆਂ ਨੂੰ ਉਤਾਰਨ ਵਾਸਤੇ ਪਹੁੰਚਦੀ ਹੈ, ਤਾਂ ਉੱਥੇ ਮਾਪੇ ਜਿਹੜੇ ਨੇ, ਉਸ ਲੜਕੀ ਦੇ ਮਾਪੇ ਤੋਂ ਲੜਕੀ ਤੇ ਲੜਕੀ ਦੇ ਮਾਪੇ ਜਿਹੜੇ ਨੇ ਕੁਝ ਗੁੰਡਿਆਂ ਨੂੰ, ਜਾਣੀ ਕਿ ਕੁਝ ਮੁੰਡਿਆਂ ਨੂੰ ਬੁਲਾ ਲੈਂਦੇ ਨੇ, ਤਾਂ ਉਹ ਫਿਰ ਸਕੂਲ ਵੈਨ ਤੇ ਹਮਲਾ ਕਰਵਾ ਦਿੰਦੇ ਨੇ। ਦੱਸਦੇ ਕਿ ਜਿਹੜਾ ਸਕੂਲ ਵੈਨ ਤੇ ਹਮਲਾ ਕੀਤਾ ਗਿਆ, ਕੜਿਆਂ ਦੇ ਨਾਲ ਸਕੂਲ ਵੈਨ ਦੇ ਜਿਹੜੇ ਨੇ ਸ਼ੀਸ਼ੇ ਤੋੜੇ ਗਏ ਨੇ, ਜਿਸ ਦੇ ਵਿੱਚ ਵੱਡਾ ਜਿਹੜਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਤਾਂ ਸਕੂਲ ਵੈਨ ਦੇ ਸ਼ੀਸ਼ੇ ਤੋੜੇ ਗਏ ਨੇ, ਵਿੱਚ ਸਕੂਲੀ ਬੱਚੇ ਬੈਠੇ ਸੀ ਜੋ ਕਾਫੀ ਛੋਟੀ ਉਮਰ ਦੇ ਵੀ ਸੀ ਤੇ ਵੱਡੀ ਉਮਰ ਦੇ ਬੱਚੇ ਵੀ ਸੀ। ਤਾਂ ਜਿਸ ਤੋਂ ਬਾਅਦ ਸਕੂਲ ਵੈਨ ਦੇ ਡਰਾਈਵਰ ਦੇ ਨਾਲ ਵੀ ਥੋੜੀ ਜਿਹੀ ਬਹਿਸਬਾਜ਼ੀ ਹੋਈ ਹੈ, ਤਾਂ ਫਿਰ ਡਰਾਈਵਰ ਨੇ ਸਕੂਲ ਪ੍ਰਿੰਸੀਪਲ